ਸੀ। ਕ੍ਰਿਸ਼ਨ ਨੇ ਮਤਲਬ ਵੀ 8 ਸਾਲ ਦੇ ਨੇ, 7 ਸਾਲ ਦੇ ਨੇ, ਮਤਲਬ ਵੀ ਰਾਵੀ 'ਚ ਛਾਲ ਮਾਰੀ। ਛਾਲ ਮਾਰੀ, ਪਿੱਟਣ ਲੱਗ ਗਈ ਸੋਧਾਂ। ਮਾਂ ਉਹਦੀ ਮਰ ਗਈ ਵੇ, ਪੁੱਟੀ ਗਈ, ਮੈਂ ਲੁੱਟੀ ਗਈ। 2 ਘੰਟੇ ਨਾ ਨਿਕਲਿਆ। 2 ਘੰਟੇ ਜਦੋਂ ਨਾ ਨਿਕਲਿਆ, 2 ਘੰਟਿਆਂ ਬਾਅਦ ਨਿਕਲਿਆ। ਉਹ ਕਹਿੰਦਾ, ਮਾਂ ਨੀ, ਜੇ ਕਹਿੰਦਾ ਸੁੱਕਾ ਪਿੱਟ ਪਟੂਆ ਦੀ, ਜੇ ਕਹਿੰਦਾ ਮਗਰ ਛਾਲ ਮਾਰ ਜਾਂਦੀ, ਕਹਿੰਦਾ ਮਰਨ ਤੈਨੂੰ ਵੀ ਨਹੀਂ ਦਿੰਦਾ ਸੀ।
ਅੱਛਾ।
ਕਹਿੰਦਾ ਨਾਲੇ ਜਿੰਨਾ ਚਿਰ ਮੈਂ ਜਿਉਂਦਾ, ਮਾਂ ਦਾ ਪੁੱਤ ਨਹੀਂ ਮਰਦਾ ਸੀ ਮਾਂ ਜਿਉਂਦੇ ਤੋਂ, ਜਿੰਨਾ ਚਿਰ ਮੈਂ ਜਿਉਂਦਾ।
ਅੱਛਾ।
ਹੁਣ ਜੇ ਇਹ ਗੱਲ ਕਰਦੇ ਹੋ ਤੁਸੀਂ, ਮਤਲਬ ਗੀਤਾ 'ਚ ਕਿਤੇ ਸੁਣ ਲਿਓ ਕਿਸੇ ਤੋਂ। ਹੁਣ ਅਗਲਾ ਕਹਿੰਦਾ ਕ੍ਰਿਸ਼ਨ ਨੂੰ ਐਂ ਕਹਿੰਦੇ ਨੇ, ਉਹ ਸਾਰਾ ਕੰਮ ਕ੍ਰਿਸ਼ਨ ਨੇ ਕਰਾਇਆ ਜਿਹੜਾ ਕਰਾਇਆ ਸੀ। ਜਿੰਨੀਆਂ ਹੁਣ ਤੁਸੀਂ ਲਾ ਲਓ, ਉਹਨਾਂ ਨੇ ਜਦੋਂ ਸ਼ਿਸ਼ਪਾਲ ਜੰਮਿਆ, ਸ਼ਿਸ਼ਪਾਲ ਉਹਦੀ ਭੂਆ ਦਾ ਪੁੱਤ ਸੀ। ਸ਼ਿਸ਼ਪਾਲ ਜੰਮਿਆ, ਉਹਦੇ ਛੀ ਬਾਹਾਂ।
ਅੱਛਾ।
ਜੋਸ਼ੀਆਂ ਤੋਂ ਜੋਸ ਤਲਵਾਈ ਉਹਨਾਂ ਨੇ ਵੀ ਐਂ ਕਰਕੇ ਇਹਦੇ ਛੀ ਬਾਹਾਂ ਕਿਉਂ ਹੋਈਆਂ ਨੇ?
ਹਾਂ।
ਉਹ ਕਹਿੰਦਾ ਵੀ ਐਂ ਕਰਕੇ ਕੋਈ ਐਸਾ ਫਕੀਰ ਆਊਗਾ, ਜਦੋਂ ਇਹਦੇ ਸਾਹਮਣੇ ਹੋ ਗਿਆ ਨਾ, ਇਹਦੀਆਂ ਚਾਰ ਬਾਹਾਂ ਝੜ ਜਾਣਗੀਆਂ। ਅੱਛਾ, ਨਾਲੇ ਉਹੀ ਮਾਰੂ ਇਹਨੂੰ। ਹੁਣ ਸ਼ਿਸ਼ਪਾਲ ਦੀ ਭੂਆ ਸੀ ਉਹ। ਕਿਤੇ ਫਿਰਦਾ ਤੁਰਦਾ ਜੀ ਕ੍ਰਿਸ਼ਨ ਫੇਰ ਵਗ ਗਿਆ ਉਹਦੇ ਕੋਲੇ, ਸ਼ਿਸ਼ਪਾਲ ਕੋਲੇ। ਸ਼ਿਸ਼ਪਾਲ ਦੇ ਜਦੋਂ ਸਾਹਮਣੇ ਹੋਇਆ ਜੀ, ਉਹਦੀਆਂ ਬਾਹਾਂ ਚਾਰ ਝੜ ਗਈਆਂ, ਦੋ ਰਹਿ ਗਈਆਂ। ਉਹਦੀ ਭੂਆ ਕਹਿਣ ਲੱਗੀ, ਕਹਿੰਦੀ, ਪੁੱਤ ਤੂੰ ਮਾਰੇਗਾ ਇਹਨੂੰ?
ਆਹ ਦੂਜੇ ਤੇ ਵੀ ਲਾ ਦੇ, ਇੱਧਰਲੇ ਤੇ ਵੀ ਲਾ ਦੇ।
ਕੀ ਕਰਨੀ ਹੈ ਇਹ?
ਉਹ ਲਾ ਦੂ ਆਪੇ, ਇੱਧਰ ਦੂਜੇ ਤੇ ਵੀ ਲਾ ਦੇ।
ਉਹ ਕਹਿੰਦਾ, ਨਾ ਭੂਆ, ਮੇਰਾ ਕੀ ਕੰਮ ਹੈ, ਮੈਂ ਕਾਹ ਤੋਂ ਮਾਰੂੰ?
ਕੁੱਟ ਕੇ ਚੁਟਕਣੀ ਆ।
ਕਹਿੰਦੀ, ਨਾ ਪੁੱਤ, ਤੂੰ ਮਾਰੇਗਾ। ਕਹਿੰਦਾ, ਹਾਏ ਕਮਲੀ, ਮੈਂ ਮੇਰਾ ਭਾਈ, ਮੇਰੀ ਭੂਆ ਦਾ ਪੁੱਤ, ਮੈਂ ਮਾਰੂੰ ਇਹਨੂੰ?
ਹਾਂ। ਹਾਂ।
ਕਹਿੰਦੀ, ਨਾ, ਤੂੰ ਮਾਰੇਗਾ।
ਹਾਂ।
ਫਿਰ ਉੱਥੋਂ ਵਾਅਦਾ ਕਰ ਲਿਆ, ਚੰਗਾ ਕਹਿੰਦਾ, ਜੇ ਬਾਹਲੀ ਰਿਹਾੜ ਕਰਦੀ ਹੈ, ਜੇ ਕਹਿੰਦਾ 100 ਗਾਲ ਕੱਢ ਦੇ, ਮੈਂ ਇਹਨੂੰ ਤਾਂ ਵੀ ਨਹੀਂ ਮਾਰਦਾ। ਜੇ 100 ਡੰਡਾ ਮਾਰ ਗਿਆ ਮੇਰੇ, ਤਾਂ ਵੀ ਨਹੀਂ ਮਾਰਦਾ। ਕਹਿੰਦੀ, ਐਡਾ ਕੀ ਕਮਲਾ ਹੂੰ? ਕਹਿੰਦਾ, ਭੂਆ ਫਿਰ ਵਾਅਦਾ ਕਰ ਲੈ ਮੇਰੇ ਨਾਲ। ਹੁਣ ਜਦੋਂ ਉਹਦਾ ਜਵਾਨ ਹੋ ਗਿਆ ਜੀ, ਜਰਾਸੰਧ ਵਰਗਿਆਂ ਨਾਲ ਯਾਰੀ ਉਹਦੀ, ਸ਼ਿਸ਼ਪਾਲ ਦੀ। ਕਿਉਂ ਕਾਲ ਮੇਰਾ ਸਾਲਾ ਚਾਰ ਸਵੇਰੇ ਫਿਰ ਦਿੰਦਾ ਨਾ ਗੇੜੇ ਵੀ ਜਦੋਂ ਮੌਤ ਆਉਂਦੀ ਹੈ। ਹੁਣ ਜਰਾਸੰਧ ਵਰਗੇ, ਸ਼ਿਸ਼ਪਾਲ ਵਰਗੇ, ਮਤਲਬ ਵੀ ਜੇ ਇਹ ਬੰਦੇ ਦਾ ਗਲ ਘੁੱਟਣ ਦਾ ਸੀ ਫੜ ਕੇ, ਅੱਠ ਰਾਜਾਂ ਤੇ ਰਾਜ ਕਰਦਾ ਸੀ, ਉਹ ਰਾਜੇ ਮਾਰਤੇ ਸੀ। ਰਾਜਾ ਦੀ ਰਾਜੇ ਨਾਲ ਲੜਾਈ ਹੁੰਦੀ, ਵਜ਼ੀਰ ਦੀ ਵਜ਼ੀਰ ਨਾਲ ਹੁੰਦੀ ਹੁੰਦੀ। ਐਡਾ ਤਕੜਾ ਸੀ ਜਰਾਸੰਧ।
ਅੱਛਾ।
ਹੁਣ ਉਹ ਕਹਿੰਦਾ ਵੀ ਜਦੋਂ ਦੇਖ ਲੈ ਇੱਥੇ ਇਕੱਠੇ ਕਰ ਲਏ, ਹੁਣ ਜੇ ਤੁਸੀਂ ਮੈਨੂੰ ਲੈ ਕੇ ਜਾਓ, ਤੁਹਾਡਾ ਰੌਲਾ ਹੈ ਭਾਈਆਂ ਦਾ, ਮੈਂ ਗੋਲ ਗੱਲ ਕਰਕੇ ਆ ਜੂ। ਜੇ ਤਾਂ ਇਹਨੂੰ ਕਹਿਣਾ ਫਿਰ ਤਾਂ ਇਹ ਰੁੱਸਦਾ, ਤੈਨੂੰ ਕਹਿਣਾ ਤੂੰ ਰੁੱਸਦਾ। ਅਸੀਂ ਕੀ ਕਹਿ ਕੇ ਆਵਾਂਗੇ? ਐਂ ਕਰੋ ਵੀ ਤੁਸੀਂ ਆਪਦੇ ਰਿਸ਼ਤੇਦਾਰਾਂ ਨੂੰ ਸੱਦ ਲਓ ਕਿਸੇ ਨੂੰ। ਕਿਉਂ ਰਿਸ਼ਤੇਦਾਰ ਨੂੰ ਗੱਲ ਕਹਿਣੀ ਸੁਖਾਲੀ ਹੁੰਦੀ ਹੈ।